ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਦੀ ਜਾਣਕਾਰੀ ਹੈ ਜੀ, ਪੋਸਟ ਗ੍ਰੈਜੂਏਟ ਸਟੱਡੀ ਵਿਭਾਗ Punjabi University ਦੇ ਵੱਲੋਂ ਸੈਸ਼ਨ 2020 2021 ਦਾਖਲੇ ਸੰਬੰਧੀ ਹੈ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਹੈ ਜੋ ਐਮਏ ਪੰਜਾਬੀ, ਅੰਗਰੇਜ਼ੀ, ਅਰਥ ਸ਼ਾਸਤਰ ਅਤੇ ਇਸ ਤੋਂ ਇਲਾਵਾ ਹੋਰ ਕੋਰਸ ਦੇ ਨਾਲ ਸੰਬੰਧਿਤ ਹੈ। ਪੂਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਸ਼ੇਅਰ ਕਰਦੇ ਹਾਂ ਜੀ ਇਹ ਪੂਰੀ ਜਾਣਕਾਰੀ। ਤਾਂ ਇਹ ਜੋ ਨੋਟੀਫਿਕੇਸ਼ਨ ਪੋਸਟ ਗ੍ਰੈਜੂਏਟ ਸਟੱਡੀਜ਼ ਵਿਭਾਗ Punjabi University regional centre Bathinda ਤੋਂ 10/11/2020 ਦਾ ਇਹ ਨੋਟੀਫਿਕੇਸ਼ਨ ਹੈ, ਸਾਨੂੰ ਲੇਟ ਮਿਲਿਆ। ਕੋਵਿਡ-19 ਦੀ ਸਥਿਤੀ ਵਿੱਚ ਸੁਧਾਰ ਹੋਣ ਕਾਰਨ Punjabi University regional centre Bathinda ਦਾ ਪੋਸਟ ਗ੍ਰੈਜੂਏਟ ਸਟੱਡੀਜ਼ ਵਿਭਾਗ ਪੂਰੀ ਤਰ੍ਹਾਂ ਖੁੱਲ੍ਹ ਚੁੱਕਿਆ ਹੈ। ਵਿਭਾਗ ਵਿਖੇ ਸੈਸ਼ਨ 2020-21 ਲਈ ਐਮਏ ਪੰਜਾਬੀ, ਅੰਗਰੇਜ਼ੀ, ਅਰਥ ਸ਼ਾਸਤਰ ਅਤੇ ਐਮਬੀਏ ਦੇ ਕੋਰਸਾਂ ਦੇ ਦਾਖਲੇ ਚੱਲ ਰਹੇ ਹਨ। ਇਹਨਾਂ ਕੋਰਸਾਂ ਵਿੱਚ ਕੁਝ ਸੀਟਾਂ ਖਾਲੀ ਰਹਿ ਗਈਆਂ ਹਨ। ਚਾਹਵਾਨ ਵਿਦਿਆਰਥੀ ਦਾਖਲਾ ਲੈਣ ਲਈ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਨੇ। ਸੋ ਜੋ ਵੀ ਇਹਨਾਂ ਕੋਰਸਾਂ ਦੇ ਵਿੱਚ ਜਾਂ ਐਮਏ ਦੇ ਸਬਜੈਕਟ ਦੀ ਐਮਏ ਕਰਨਾ ਚਾਹੁੰਦੇ ਆ, ਪੰਜਾਬੀ, ਅੰਗਰੇਜ਼ੀ, ਅਰਥ ਸ਼ਾਸਤਰ ਜਾਂ ਜੋ ਵੀ ਇਹਨਾਂ ਨੇ ਕੋਰਸ ਦਾ ਨਾਮ ਦਿੱਤਾ ਹੋਇਆ, ਐਡਮਿਸ਼ਨ ਲੈਣਾ ਚਾਹੁੰਦੇ ਆ, ਤਾਂ ਕੁਝ ਸੀਟਾਂ ਨੇ ਜਿਹੜੀ ਉਹ ਖਾਲੀਆਂ ਰਹਿ ਗਈਆਂ ਨੇ, ਤਾਂ ਤੁਸੀਂ ਇਹ ਨੰਬਰ ਦਿੱਤੇ ਹੋਏ ਨੇ ਵਿਭਾਗ ਦੇ, ਐਮਏ ਪੰਜਾਬੀ, ਅੰਗਰੇਜ਼ੀ, ਅਰਥ ਸ਼ਾਸਤਰ ਅਤੇ ਐਮਬੀਏ, ਇਸ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਬਠਿੰਡਾ ਸੈਂਟਰ ਹੈ, Punjabi University ਇਹਦੇ ਅਧੀਨ ਆਉਂਦਾ ਹੈ। ਤਾਂ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਬਾਕੀ ਜੋ ਵੀ ਅਪਡੇਟ ਆਉਂਦੀ ਰਹੇਗੀ ਸਮੇਂ ਸਿਰ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ ਜੀ।